ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ kabaddi ਪਲੇਅਰ ਸੁਨੀਲ ਦੁਸਾਂਝ। ਮੈਨੂੰ ਕਈ ਵੀਰ ਭੈਣਾਂ ਦਾ ਮੈਸੇਜ ਆਇਆ, "ਭਾਜੀ ਕੋਈ ਵਧੀਆ ਜਿਹੀ ਡਾਈਟ ਦੱਸੋ," ਤੇ ਅੱਜ ਆਪਾਂ ਤੁਹਾਨੂੰ ਡਾਈਟ ਦੱਸਣ ਜਾ ਰਹੇ ਹਾਂ। ਇਹ ਡਾਈਟ ਆ ਆਂਡੇ ਦੀ ਆਮਲੇਟ, ਇਹਦੇ ਵਿੱਚ ਵੈਜੀਟੇਰੀਅਨ ਐਡ ਹੋਣਗੀਆਂ। ਬਹੁਤ ਘੈਂਟ ਰੈਸਪੀ ਆ, ਸਾਰੇ ਜਾਣੇ ਦੇਖਿਓ, ਲਾਈਕ, ਕਮੈਂਟ, ਸ਼ੇਅਰ ਕਰਿਓ। ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਸਪੋਰਟ ਆ, ਖਿੱਚ ਕੇ ਰੱਖੋ। ਤੇ ਹੁਣ ਤੁਹਾਨੂੰ ਦਿਖਾਉਣ ਜਾ ਰਿਹਾ ਕਟਿੰਗ ਕਿੱਦਾਂ ਕਰਨੀ ਆ ਤੇ ਆਂਡੇ ਦਾ ਆਮਲੇਟ ਕਿੱਦਾਂ ਬਣਾਉਣਾ ਆ। ਪਿਆਜ਼ ਆ ਗਏ ਜੀ, ਸ਼ਿਮਲਾ ਮਿਰਚਾਂ, ਟਮਾਟਾ, ਬੰਦ ਗੋਭੀ, ਮਿਰਚਾਂ, ਕੁੱਕੜੀ ਦੇ ਆਂਡੇ। ਜੀ ਹੁਣ ਆਪਾਂ ਤਿਆਰੀ ਕਰ ਲਈ ਆ ਆਮਲੇਟ ਬਣਾਉਣ ਦੀ। ਦੇਖਿਓ ਕਿੱਦਾਂ ਬਣਦਾ ਆਮਲੇਟ। ਆਮਲੇਟ ਤਾਂ ਸਾਰਿਆਂ ਨੂੰ ਬਣਾਉਣਾ ਆਉਂਦਾ, ਪਰ ਮੈਂ ਕਿੱਦਾਂ ਬਣਾਉਂਦਾ ਆ ਉਹ ਜ਼ਰੂਰ ਦੇਖਿਓ। ਆਪਾਂ ਹੁਣ ਲੱਗੇ ਆਂ ਤੇਲ ਪਾਉਣ। ਤੁਹਾਨੂੰ ਲੱਗਾ ਹੋਣਾ ਤੇਲ ਮੈਂ ਇੰਨਾ ਪਾ ਦਿੱਤਾ, ਪਰ ਮੈਂ ਇਹਦੇ ਵਿੱਚੋਂ ਤੇਲ 1% ਰੱਖਣਾ, 1 ਜਾਂ 2%। ਕਿਉਂ? ਇਹ ਨਵਾਂ ਲੱਗਾ ਸੈਟਅਪ ਮੇਰੇ ਤਵੇ ਨੂੰ ਥੋੜ੍ਹਾ ਤੇਲ ਚਾਹੀਦਾ ਹੁੰਦਾ, ਕਿਉਂਕਿ ਆਮਲੇਟ ਥੱਲੇ ਨਾ ਲੱਗੇ, ਇਸ ਲਈ ਮੈਂ ਤੇਲ ਜ਼ਿਆਦਾ ਪਾਇਆ। ਤੇਲ ਤਾਂ ਆਪਾਂ ਸਾਰਾ ਕੱਢ ਦੇਣਾ। ਦੇ ਲਓ ਜੀ, ਤਵਾ ਖਾਲੀ ਆ। ਹੁਣ ਉੱਤੇ ਜਾਊਗੀ।
ਲਓ ਜੀ, ਆਪਣਾ ਬਣ ਗਿਆ ਆਮਲੇਟ, ਤਿਆਰ ਹੋ ਗਿਆ। ਡਾਈਟ ਲਈ ਬਹੁਤ ਵਧੀਆ, ਬਿਲਕੁਲ ਤੇਲ ਨਹੀਂ ਇਹਦੇ ਵਿੱਚ, ਬਹੁਤ ਘੱਟ ਤੇਲ। ਹਾਫ ਡਾਊਨ ਰੱਖਣਾ ਆਪਾਂ ਆਮਲੇਟ। ਘੈਂਟ ਡਾਈਟ। ਜੀ, ਦੂਈ ਆਪਣੀ ਡਾਈਟ ਹੈਗੀ ਆ ਦਲੀਆ ਆਲ ਦਾ ਬੈਸਟ। ਵਾਹ, ਨਜ਼ਾਰਾ ਆ ਗਿਆ ਮਾਰਿਆ ਹੱਥ ਖਾ ਕੇ।